ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਤੇ ਵੀਰੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ ਵੀਰੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਵੀਰੇ, ਆ ਪਾਵਰ ਜੈਲ ਦਵਾਈ ਵੀਰੇ ਜਿਹੜੀ ਕਹਿੰਦੇ ਬੰਦ ਹੋ ਚੁੱਕੀ ਆ ਪਾਵਰ ਜੈਲ, ਤੇ ਇਹਦੀ ਥਾਂ ਤੇ ਆ ਵੀਰੇ ਆ ਪਾਵਰ ਸਟਾਪ ਐਸ ਆਈ ਹੈ ਜੀ। ਤੇ ਬਹੁਤ ਵੀਰੇ ਬੰਦੇ ਸਾਰੇ ਹੀ ਪਹਿਲਾਂ ਵੀਰੇ ਪਾਵਰ ਜੈਲ ਦਿੰਦੇ ਸੀਗੇ, ਤੇ ਉਹਦੀ ਥਾਂ ਤੇ ਹੁਣ ਨਵੀਂ ਆ ਗਈ ਵੀਰੇ। ਇਹ ਪਾਈਨਐਪਲ ਫਲੇਵਰ ਆ ਜੀ, ਠੀਕ ਹੈ ਜੀ। ਆ ਪੜ੍ਹ ਸਕਦੇ ਵੀਰੇ ਤੁਸੀਂ, ਤੀਹ ਐਮ ਐਲ ਦੀ ਸੀਸੀ ਆ ਜਿਵੇਂ ਉਹ ਹੁੰਦੀ ਸੀਗੀ। ਇਹ ਸਾਰੇ ਹੀ ਵੀਰੇ ਉੱਕਣੀ ਸੇਮ ਡੋਜ਼ ਆ, ਸੇਮ ਸਾਲਟ ਆ ਜੀ। ਇਹ ਆਪਾਂ ਨੇ ਉੱਦਾਂ ਹੀ ਦੇਣੀ ਹੈ ਜਿੱਦਾਂ ਪਾਵਰ ਜੈਲ ਦਿੰਦੇ ਸੀਗੇ ਵੀਰੇ, ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਗੱਲ ਕਰਦੇ ਹਾਂ, ਕਈ ਵਾਰ ਕੀ ਹੁੰਦਾ ਨਾ ਵੀਰੇ, ਕਈ ਕਬੂਤਰ ਜੀ ਹਰੀਆਂ ਪਿੱਠਾਂ ਮਾਰਨ ਲੱਗ ਜਾਂਦੇ ਨੇ ਜਾਂ ਕਬੂਤਰ ਦਾਣੇ ਨਹੀਂ ਚੱਕਦੇ ਹੈਗੇ, ਠੀਕ ਹੈ ਜੀ, ਤੁਹਾਨੂੰ ਢਿੱਲੇ ਢਿੱਲੇ ਜਿਹੇ ਲੱਗਦੇ ਨੇ। ਇਹ ਵੀਰੇ ਸਪੈਸ਼ਲ ਜਿਹੜੇ ਕਬੂਤਰ ਨਾ ਜੀ ਆਪਣੇ ਬਾਜੀ ਛੱਡਣੇ ਨੇ ਉਡਾਈਆਂ ਦੇ ਵਿੱਚ ਵੀਰੇ, ਆਪਾਂ ਇੱਕ ਇੱਕ ਐਮ ਐਲ ਦੇ ਸਕਦੇ ਹਾਂ ਜੀ ਇਹ। ਜਿਵੇਂ ਕਿ ਵੀਰੇ ਜਿਵੇਂ ਉੱਡ ਕੇ ਆਇਆ ਕਬੂਤਰ, ਉਹਨੇ ਬਦਾਮ ਬਦੂਮ ਖਾ ਲਏ, ਆਪਾਂ ਉਦੋਂ ਦੇ ਸਕਦੇ ਹਾਂ। ਜੇ ਉਦੋਂ ਨਹੀਂ ਟਾਈਮ ਲੱਗਿਆ ਤਾਂ ਆਪਾਂ ਰਾਤ ਨੂੰ ਵੀ ਦੇ ਸਕਦੇ ਹਾਂ ਜੀ ਇਹਨੂੰ। ਨਹੀਂ ਵੀਰੇ ਜਿੱਦਣ ਬੰਦੀ ਆ ਉਦਣ ਸਵੇਰ ਨੂੰ ਦੇ ਸਕਦੇ ਹਾਂ ਵੀਰੇ ਆਪਾਂ ਇਹਨੂੰ। ਵੀਰੇ ਇੱਕ ਐਮ ਐਲ ਦੇ ਕੇ ਕਬੂਤਰ ਨੂੰ ਛੱਡ ਦਿਓ, ਅਤੇ ਉਹ ਤੋਂ ਬਾਅਦ ਵੀਰੇ ਫਿਰ ਦਾਣੇ ਦੂਣੇ ਪਾ ਦਿਓ, ਬਦਾਮ ਬਦੂਮ ਪਾ ਦਿਓ ਜਿਹੜੇ ਆਪਣੇ ਬਾਰਾਂ ਇੱਕ ਵਜੇ ਪਾਉਣੇ ਨੇ। ਇਹਦੇ ਜਾਣੀ ਵੀਰੇ ਬਹੁਤ ਜ਼ਿਆਦਾ ਫਾਇਦੇ ਨੇ, ਠੀਕ ਹੈ ਜੀ। ਅਤੇ ਆਪਾਂ ਨੇ ਵੀ ਵੀਰੇ ਕਬੂਤਰਾਂ ਨੂੰ ਦਿੱਤੀ ਆਪਣਿਆਂ ਨੂੰ, ਆਪਾਂ ਤਾਂ ਵੀਰੇ ਕਿ ਵੀ ਚਲੋ ਵੀਡੀਓ ਬਣਾ ਲੈਂਦੇ ਹਾਂ ਇੱਕ। ਜਾਣੀ ਇਹ ਵੀਰੇ ਨਵੀਂ ਆ ਗਈ ਹੁਣ ਪਾਵਰ ਜੈਲ ਦੀ ਥਾਂ 'ਤੇ ਜੀ, ਪਾਵਰ ਸਟਾਪ ਐਸ। ਇਹ ਵੀਰੇ ਜਦ ਕਬੂਤਰ ਨੂੰ ਦੇਣੀ ਆ ਆਪਾਂ ਨੇ ਇੱਕ ਐਮ ਐਲ ਦੇਣੀ ਹੈ ਜੀ, ਸੇਮ ਆ ਜੀ ਉਹਦੇ ਵਾਂਗੂ ਹੀ, ਠੀਕ ਹੈ ਜੀ। ਇੱਕ ਐਮ ਐਲ ਦੇ ਕੇ ਕਬੂਤਰ ਨੂੰ ਆਪਾਂ ਨੇ ਛੱਡ ਦੇਣਾ, ਅਤੇ ਜਿਵੇਂ ਆਪਾਂ ਬਦਾਮ ਬਦੂਮ ਪਾਉਂਦੇ ਉਵੇਂ ਬਦਾਮ ਬਦੂਮ ਪਾ ਲੈਣੇ ਨੇ, ਠੀਕ ਹੈ ਜੀ। ਜਿਵੇਂ ਵੀਰੇ ਕਈ ਵਾਰ ਕੀ ਹੁੰਦਾ, ਆਪਣੇ ਕਬੂਤਰ ਨਾ ਸਵੇਰ ਨੂੰ ਜਿਵੇਂ ਹੁਣ ਆਪਾਂ ਨੇ ਦਾਣੇ ਪਾਤੇ ਜੀ, ਬਾਰਾਂ ਇੱਕ ਵਜੇ ਪਾਤੇ, ਦੋ ਵਜੇ ਪਾਤੇ, ਕਈ ਵਾਰ ਨਾ ਜੀ ਆਪਣੇ ਕਬੂਤਰ ਦਾਣੇ ਨਹੀਂ ਖਿੱਚਦੇ ਹੈਗੇ। ਇਹ ਬਹੁਤ ਵੀਰਾਂ ਨਾਲ ਪ੍ਰੋਬਲਮ ਹੁੰਦੀ ਹੋਣੀ ਹੈ, ਕਿਉਂਕਿ ਗਰਮੀ ਇੱਕੋ ਲਖਤ ਪੈ ਗਈ ਹੈ ਵੀਰੇ। ਹੁਣ ਆਹ ਕਬੂਤਰ ਨੇ ਵੀਰੇ ਅੱਜ ਦਾਣੇ ਨਹੀਂ ਖਿੱਚੇ ਹੋਏ ਹੈਗੇ, ਆਪਾਂ ਉਡਾਇਆ ਨਹੀਂ ਇਸ ਕਰਕੇ ਇਹਨੂੰ, ਠੀਕ ਹੈ ਜੀ। ਅਤੇ ਨਾ ਵੀਰੇ ਆਪਣੀ ਆਹ ਕਬੂਤਰੀ ਨੇ ਦਾਣੇ ਖਿੱਚੇ ਹੋਏ ਨੇ, ਠੀਕ ਹੈ ਜੀ। ਇਹ ਪੋਟਾ ਦੇ ਤੁਹਾਡੇ ਸਾਹਮਣੇ ਕਿਵੇਂ ਭਰਿਆ ਪਿਆ, ਇਹਨੇ ਦਾਣੇ ਨਹੀਂ ਖਿੱਚੇ ਵੀਰੇ, ਇਸ ਕਰਕੇ ਜੀ ਆਪਾਂ ਇਹਨਾਂ ਨੂੰ ਅਜੇ ਉਡਾਇਆ ਨਹੀਂ ਹੈਗਾ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਪਾਵਰ ਜੈਲ ਦਵਾਈ ਦੇਵਾਂਗੇ ਮਾੜੀ ਮਾੜੀ, ਅਤੇ ਇਹ ਵੀਰੇ ਦਾਣੇ ਸਹੀ ਖਿੱਚਣ ਲੱਗ ਜਾਣਗੇ। ਅਤੇ ਜੇ ਵੀਰੇ ਮਾੜੇ ਮੋਟੇ ਢਿੱਲੇ ਮਿੱਠੇ ਹੋਣਗੇ, ਕਈ ਵਾਰ ਨਾ ਵੀਰੇ ਜਿਵੇਂ ਲਗਾਤਾਰ ਕਬੂਤਰ ਉਡਾਉਂਦੇ ਆਪਾਂ, ਸੁੱਕੀਆਂ ਉਡਾਈਆਂ ਕਰਾਉਂਦੇ ਹਾਂ, ਕਬੂਤਰ ਜ਼ੋਰ ਵੱਧ ਘੱਟ ਲਾਇਆ ਹੋਵੇ ਜਾਂ ਉਹਨੂੰ ਬਦਾਮ ਲੇਟ ਫੇਟ ਪੈ ਗਏ, ਤਾਂ ਕਬੂਤਰ ਬਿਮਾਰ ਹੋ ਜਾਂਦਾ ਵੀਰੇ ਕਈ ਵਾਰ। ਉਹ ਬਿਮਾਰ ਹੋਣ ਦੇ ਕਾਰਨ ਦਾਣੇ ਦੂਣੇ ਘੱਟ ਖਿੱਚਣ ਲੱਗ ਜਾਂਦਾ, ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ, ਹੌਲੀ ਹੌਲੀ ਵੀਰੇ ਵੱਧ ਜਾਂਦਾ ਇਹ, ਆਪਾਂ ਦੇਖਦੇ ਨਹੀਂ, ਧਿਆਨ ਨਹੀਂ ਦਿੰਦੇ ਹੈਗੇ।
ਤਾਂ ਇਸ ਕਰਕੇ ਵੀਰੇ ਧਿਆਨ ਦੇਣਾ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਅਤੇ ਜਦੋਂ ਵੀ ਵੀਰੇ ਤੁਹਾਨੂੰ ਲੱਗਦਾ ਵੀ ਕੋਈ ਇੱਦਾਂ ਦੀ ਪ੍ਰੋਬਲਮ ਆ ਰਹੀ ਆ, ਜਾਂ ਤਾਂ ਵੀਰੇ ਕਬੂਤਰ ਦਾ ਪੂਰਾ ਧਿਆਨ ਰੱਖੋ ਆਪਣੇ ਦਾ, ਆਉਣੇ ਨਾ ਦੇਵੋ ਪ੍ਰੋਬਲਮ। ਜੇ ਵੀਰੇ ਆਉਂਦੀ ਆ ਤਾਂ ਉਹਨੂੰ ਇੱਕ ਐਮ ਐਲ ਪਾਵਰ ਜੈਲ ਦੇ ਦਿਓ। ਵੈਸੇ ਵੀਰੇ ਪਾਵਰ ਜੈਲ ਡੋਜ਼ ਆ ਜਿਹੜੀ, ਇਹ ਬਹੁਤ ਜ਼ਿਆਦਾ ਘੱਟ ਡੋਜ਼ ਆ, ਇਹ ਤੁਸੀਂ ਵੀਰੇ ਹਫ਼ਤੇ ਬਾਅਦ ਦੇ ਸਕਦੇ ਹੋ ਉੱਡਣ ਵਾਲੇ ਕਬੂਤਰਾਂ ਨੂੰ, ਠੀਕ ਹੈ ਜੀ। ਹਫ਼ਤੇ ਬਾਅਦ ਵੀ ਆਪਣੇ ਕਬੂਤਰਾਂ ਨੂੰ ਇੱਕ ਇੱਕ ਐਮ ਐਲ ਦਿੰਦੇ ਰਹੋ। ਇਹਦੇ ਨਾਲ ਵੀ ਇੱਕ ਤਾਂ ਕਬੂਤਰ ਤੰਦਰੁਸਤ ਰਹਿਣਗੇ। ਦੂਜੇ ਨੰਬਰ 'ਤੇ ਵੀਰੇ ਜਿਵੇਂ ਹੁਣ ਤੁਹਾਨੂੰ ਜਿਹੜੀ ਜਿਹੜੀਆਂ ਪ੍ਰੋਬਲਮ ਦੱਸੀਆਂ ਨੇ ਵੀ ਕਈ ਵਾਰ ਕਬੂਤਰ ਹਰੀਆਂ ਪਿੱਠਾਂ ਮਾਰਨ ਲੱਗ ਜਾਂਦੇ ਨੇ ਜਾਂ ਕਬੂਤਰ ਦਾਣੇ ਰੋਕਣ ਲੱਗ ਜਾਂਦੇ ਨੇ, ਇਹ ਸਾਰੀ ਵੀਰੇ ਘੁੰਮ ਘੁਮਾ ਕੇ ਇੱਕੋ ਪ੍ਰੋਬਲਮ ਆ ਜਾਂਦੀ ਹੈ ਜੀ, ਵੀ ਜਦ ਆਪਾਂ ਕਬੂਤਰ ਦੇ ਅੰਦਰ ਗਰਮੀ ਪੈ ਜਾਂਦੀ, ਆਪਾਂ ਦੇਖਦੇ ਨਹੀਂ ਹੈਗੇ। ਗਰਮੀ ਪੈਂਦੀ ਕਿਵੇਂ ਵੀਰੇ ਕਬੂਤਰਾਂ ਦੇ ਅੰਦਰ? ਜਦੋਂ ਆਪਾਂ ਕਬੂਤਰ ਨੂੰ ਰੈਸ਼ ਛਡਾ ਦਿੰਦੇ ਹਾਂ। ਜਿਵੇਂ ਹੁਣ ਵੀਰੇ ਆਪਣੇ ਆਹ ਕਬੂਤਰਾਂ ਦੇ ਅੰਦਰ ਇਸ ਟਾਈਮ ਦਾਣੇ ਪਏ ਨੇ, ਠੀਕ ਹੈ ਜੀ। ਜੇ ਆਪਾਂ ਇਹਨਾਂ ਨੂੰ ਹੁਣ ਉਡਾਵਾਂਗੇ, ਇਹਨਾਂ ਨੇ ਖਿੱਚ ਕੇ ਮਾੜਾ ਮੋਟਾ ਜ਼ੋਰ ਵੱਧ ਘੱਟ ਲਾਤਾ ਤਾਂ ਇਹਨਾਂ ਅੰਦਰ ਗਰਮੀ ਪੈ ਜਾਣੀ ਹੈ ਜੀ। ਉਹ ਗਰਮੀ ਵੀਰੇ ਇੰਨਾ ਜ਼ਿਆਦਾ ਤੰਗ ਕਰਦੀ ਹੈ, ਨਾ ਮੁੜ ਕੇ ਲੋਟ ਆਉਣੀ ਆ, ਕਬੂਤਰ ਤਾਪੇ ਨਹੀਂ ਆਉਣਾ ਮੁੜ ਕੇ। ਉਹਨੂੰ ਤਿੰਨ ਚਾਰ ਦਿਨ ਰੋਕਣਾ ਪੈਣਾ, ਫਿਰ ਉਦੋਂ ਬਾਅਦ ਜਾ ਕੇ ਲੋਟ ਆਊਗਾ ਉਹ। ਨਹੀਂ ਜਲਾਬ ਜਲੂਬ ਕਰਨਾ ਪੈਣਾ ਤਾਂ ਸਹੀ ਆਊਗਾ ਜੀ। ਇਹ ਤੋਂ ਵਧੀਆ ਵੀਰੇ ਆਪਣਾ ਧਿਆਨ ਰੱਖੋ, ਜਿੱਦਣ ਤੁਹਾਨੂੰ ਲੱਗਦਾ ਵੀ ਦਾਣੇ ਵੱਧ ਨੇ, ਉੱਦਣ ਜਾਂ ਤਾਂ ਥੋੜ੍ਹਾ ਜਿਹਾ ਲੇਟ ਉਡਾ ਲਓ ਜਾਂ ਫਿਰ ਉੱਦਣ ਕੱਢੋ ਹੀ ਨਾ ਵੀਰੇ ਕਬੂਤਰਾਂ ਨੂੰ। ਗਰਮੀ ਵੀਰੇ ਤੁਹਾਡੇ ਸਾਹਮਣੇ ਹੀ ਆ, ਗਰਮੀ ਹੁਣ ਪੈਣ ਲੱਗ ਗਈ ਬਹੁਤ, ਅਠੱਤੀ ਉਨਤਾਲੀ ਅਠੱਤੀ ਉਨਤਾਲੀ ਇੱਦਾਂ ਟੈਂਪਰੇਚਰ ਹੁੰਦਾ ਡੇਲੀ, ਉਹ ਬਾਜ਼ੀਆਂ ਨਿਬੜਨ ਲੱਗ ਗਈਆਂ। ਉਹ ਹਿਸਾਬ ਨਾਲ ਵੀਰੇ ਆਪਣੇ ਕਬੂਤਰ ਬਹੁਤ ਧਿਆਨ ਨਾਲ ਉਡਾਓ, ਜਮਾਂ ਵੀ ਅਣਗਹਿਲੀ ਨਾ ਵਰਤੋ ਵੀਰੇ, ਠੀਕ ਹੈ ਜੀ। ਅਤੇ ਆਪਾਂ ਨੇ ਵੀਰੇ ਪਾਵਰ ਜੈਲ ਦੇਤੀ, ਇੱਕ ਦੋ ਕਬੂਤਰ ਰਹਿੰਦੇ ਨੇ, ਉਹਨਾਂ ਨੂੰ ਵੀ ਦੇਣੀ ਹੁਣ ਆਪਾਂ ਨੇ, ਤੁਹਾਡੇ ਸਾਹਮਣੇ ਦੇ ਕੇ ਦਿਖਾਉਂਦੇ ਆਪਾਂ। ਇਹ ਹੈ ਜੀ ਪਾਵਰ ਸਟਾਪ, ਠੀਕ ਹੈ ਜੀ, ਪਾਵਰ ਸਟਾਪ ਐਸ। ਅਤੇ ਆ ਰਹੀ ਵੀਰੇ ਜਿਹੜੀ ਨਵੀਂ ਪਾਵਰ ਜੈਲ ਆਈ ਆ ਵੀਰੇ, ਇਹ ਆਪਾਂ ਨੇ ਵੀਰੇ ਉਹੀ ਇੱਕ ਇੱਕ ਐਮ ਐਲ ਭਰ ਲਈ, ਠੀਕ ਹੈ ਜੀ। ਜਿਵੇਂ ਹੁਣ ਵੀਰੇ ਆਹ ਕਬੂਤਰੀ ਆਪਣੀ, ਇਹ ਆਪਾਂ ਨੇ ਇਹਨੂੰ ਦੇਣੀ ਆ, ਠੀਕ ਹੈ ਜੀ। ਇੱਕ ਇੱਕ ਐਮ ਐਲ ਦੇਣੀ ਹੈ ਵੀਰੇ ਆਪਾਂ ਨੇ ਸਿਰਫ। ਜਿਵੇਂ ਆਹ ਕਬੂਤਰੀ ਵੀ ਆਪਾਂ ਇਹਨੂੰ ਦੇਣ ਲੱਗੇ ਹਾਂ ਜੀ।
ਤੇ ਇਹਦੇ ਵੀਰੇ ਤੁਹਾਨੂੰ ਫਾਇਦੇ ਆਪਾਂ ਦੱਸ ਦਿੱਤੇ। ਇਹ ਤੁਸੀਂ ਵੀਰੇ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰੀ ਦੇ ਸਕਦੇ ਹੋ, ਠੀਕ ਹੈ ਜੀ। ਆਪਾਂ ਵੀ ਦਿੱਤੀ ਆ ਵੀਰੇ, ਜ਼ਿਆਦਾ ਹੋਇਆ ਆਪਾਂ ਨਾ ਦਿੰਦੇ ਹੋਈਏ, ਆਪਾਂ ਵੀ ਦਿੱਤੀ ਹੈ, ਤੁਹਾਡੇ ਸਾਹਮਣੇ ਹੀ ਆ। ਇਹ ਵੀ ਬਹੁਤ ਧਿਆਨ ਦੇਣ ਵਾਲੀਆਂ ਗੱਲਾਂ ਨੇ ਜੀ। ਇਹ ਇੱਥੋਂ ਹੀ ਕਬੂਤਰ ਖਰਾਬ ਹੁੰਦਾ, ਇਹੀ ਗੱਲਾਂ ਕਰਕੇ ਆਪਣੇ ਕਬੂਤਰ ਹਾਰ ਜਾਂਦੇ ਨੇ, ਬਹਿ ਜਾਂਦੇ ਨੇ ਬਾਜੀ ਤੇ ਵੀਰੇ। ਆਹ ਲਓ ਵੀਰੇ, ਕਰੋ ਚੈੱਕ ਆਪਣੀ ਕਬੂਤਰੀ। ਇਹਦੇ ਅੰਦਰ ਵੀ ਥੋੜ੍ਹੇ ਦਾਣੇ ਨੇ ਇਹਦੇ। ਆਪਾਂ ਵੀਰੇ ਰੰਗ ਦੀ ਵੀਡੀਓ ਬਣਾਉਣੀ ਸੀਗੀ ਯਾਰ, ਅਸੀਂ ਬੰਦੇ ਦੋ ਸੀਗੇ, ਇਸ ਕਰਕੇ ਰੰਗ ਦੀ ਵੀਡੀਓ ਨਹੀਂ ਬਣਾ ਹੋਈ। ਜਿੱਦਣ ਆਪਾਂ ਰੰਗ ਲਾਇਆ ਤੇ ਜਿੱਦਣ ਦੁਬਾਰਾ ਰੰਗ ਲਾਇਆ ਵੀਰੇ, ਆਪਾਂ ਉੱਦਣ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਨਾਲ ਹੀ ਦੱਸਾਂਗੇ ਰੰਗ ਕਿਵੇਂ ਬਣਾਈਦਾ। ਜੇ ਵੀਰੇ ਕਿਸੇ ਵੀਰ ਨੂੰ ਨਹੀਂ ਪਤਾ ਰੰਗ ਕਿਵੇਂ ਬਣਦਾ ਤਾਂ ਕਮੈਂਟ ਕਰ ਦਿਓ ਵੀਰੇ, ਆਪਾਂ ਸਪੈਸ਼ਲ ਵੀਡੀਓ ਬਣਾ ਦਾਂਗੇ ਇਹਦੇ ਤੇ। ਤੇ ਆਪਾਂ ਵੀਰੇ ਦੇਤੀ ਜਿਹੜੇ ਜਿਹੜੇ ਕਬੂਤਰਾਂ ਨੂੰ ਦਵਾਈ ਦੇਣੀ ਸੀਗੀ, ਠੀਕ ਹੈ ਜੀ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰੇ ਜੇ ਕਿਸੇ ਵੀਰ ਨੂੰ ਵੀਰੇ ਨਾ ਪਤਾ ਲੱਗਿਆ ਤਾਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ ਵੀ। ਪਾਵਰ ਸਟਾਪ ਐਸ ਇੱਕ ਐਮ ਐਲ ਦੇਣੀ ਹੈ ਵੀਰੇ ਹਫ਼ਤੇ ਦੇ ਵਿੱਚ। ਜਿਵੇਂ ਕਬੂਤਰ ਹਰੀਆਂ ਬਿੱਠਾਂ ਮਾਰਦੇ ਨੇ ਜਾਂ ਕਬੂਤਰ ਦਾਣੇ ਨਹੀਂ ਖਿੱਚਦੇ, ਬਿਮਾਰ ਲੱਗਦੇ ਨੇ ਤੁਹਾਨੂੰ, ਤਾਂ ਵੀਰੇ ਇਹ ਤੁਸੀਂ ਦੇ ਸਕਦੇ ਹੋ। ਕੋਈ ਜ਼ਿਆਦਾ ਸਟਰੋਂਗ ਦਵਾਈ ਨਹੀਂ ਦੇਣੀ ਹੈਗੀ। ਤੁਹਾਨੂੰ ਪਤਾ ਜੀ ਬਾਜ਼ੀਆਂ ਦੇ ਦਿਨ ਦਿਨ ਨੇ ਹੁਣ, ਕਬੂਤਰਾਂ ਦੀ ਬਹੁਤ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਆ, ਠੀਕ ਹੈ ਜੀ। ਆਹ ਆਈ ਆ ਵੀਰੇ ਪਾਵਰ ਜੈਲ ਦੀ ਥਾਂ 'ਤੇ, ਆਹ ਵੀਰੇ ਪਾਵਰ ਜੈਲ ਸੀਗੀ ਅਤੇ ਆਹ ਪਾਵਰ ਸਟਾਪ ਆ ਵੀਰੇ, ਠੀਕ ਹੈ ਜੀ। ਸੇਮ ਆ ਵੀਰੇ ਸਾਰਾ ਕੁਛ, ਸਿਰਫ ਇਹਨਾਂ ਨੇ ਨਵੀਂ ਪੈਕਿੰਗ ਕੱਢਤੀ ਆ। ਕੰਚ ਦੀ ਸੀਸੀ ਸੀਗੀ ਆ, ਪਲਾਸਟਿਕ ਦੀ ਸੀਸੀ ਆ, ਸੇਮ ਹੀ ਆ ਜੀ, ਉਹੀ ਸਾਲਟ ਉਹੀ ਕੁਛ ਆ ਜੀ। ਇੱਕ ਐਮ ਐਲ ਆਪਾਂ ਆਹ ਦਿੰਦੇ ਸੀ, ਇੱਕ ਐਮ ਐਲ ਆਪਾਂ ਨੇ ਆਹ ਦੇਣੀ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ।